ਮਾਂ ਵੈਸ਼ਨੋ ਸੇਵਕ ਸਭਾ ਵੱਲੋਂ ਵੇਰਕਾ ਵਿਖੇ ਦੀਨ ਦਿਆਲ ਕਲੋਨੀ ਵਿੱਚ 13ਵਾਂ ਵਿਸ਼ਾਲ ਭਗਵਤੀ ਜਾਗਰਣ ਪ੍ਰਧਾਨ ਰਮੇਸ਼ ਕੁਮਾਰ ਦੀ ਪ੍ਰਧਾਨਗੀ ਹੇਠ ਬੜੇ ਸ਼ਰਧਾ ਅਤੇ ਉਤਸ਼ਾਹ ਨਾਲ ਕਰਵਾਇਆ ਗਿਆ। ਇਸ ਮੌਕੇ ਇਲਾਕੇ ਦੀਆਂ ਪ੍ਰਮੁੱਖ ਸ਼ਖਸੀਅਤਾਂ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਐਡਵੋਕੇਟ ਹਰਪਾਲ ਸਿੰਘ ਨਿੱਝਰ ਅਤੇ ਕੌਂਸਲਰ ਨਵਦੀਪ ਸਿੰਘ ਹੁੰਦਲ ਵਿਸ਼ੇਸ਼ ਮਹਿਮਾਨ ਸਨ। ਜਾਗਰਣ ਦੀ ਸ਼ੁਰੂਆਤ ਵਿੱਚ ਮਹੰਤ ਜੋਗਿੰਦਰ ਪਾਲ ਚਮੁੰਡਾ ਦੇਵੀ ਵਾਲਿਆਂ ਨੇ ਵੈਦਿਕ ਜਾਪ ਨਾਲ ਮਾਂ ਵੈਸ਼ਨੋ ਦੇਵੀ ਦੀ ਪਵਿੱਤਰ ਜੋਤ ਜਗਾਈ। ਇਸ ਸਮਾਗਮ ਵਿੱਚ ਪ੍ਰਸਿੱਧ ਭਜਨ ਗਾਇਕ ਦਮਨ ਸ਼ਰਮਾ ਨੇ ਮਹਾਮਾਈ ਦਾ ਗੁਣਗਾਨ ਕੀਤਾ। ਇਸ ਮੌਕੇ ਅਖੰਡ ਲੰਗਰ ਅਤੇ ਪ੍ਰਸਾਦ ਵਰਤਾਇਆ ਗਿਆ। ਇਸ ਮੌਕੇ ਪਰਮਜੀਤ, ਸੋਮਨਾਥ, ਬਲੀਰਾਮ, ਚਰਨਜੀਤ, ਚਮਨ ਲਾਲ, ਕਿਸ਼ੋਰੀ ਲਾਲ ਸਮੇਤ ਸੰਗਤਾਂ ਮੌਜੂਦ ਸਨ।
ਇਹ 13ਵਾਂ ਸਾਡਾ ਸਾਲਾਨਾ ਜਾਗਰਣ ਹੈ। ਇਹ ਸਾਰੀ ਸੰਗਤ ਵੱਲੋਂ, ਸਾਡੇ ਮੈਂਬਰਾਂ ਵੱਲੋਂ ਇਹ ਕਰਵਾਇਆ ਜਾਂਦਾ।
ਵੈਸ਼ਨੋ ਸੇਵਕ ਸਭਾ ਵੱਲੋਂ।
ਮਾਂ ਵੈਸ਼ਨੋ ਸੇਵਕ ਸਭਾ ਸਾਡੀ ਇਸ ਸੰਸਥਾ ਦਾ ਨਾਂ ਆ ਤੇ ਅਸੀਂ ਹਰ ਸਾਲ 5 ਨਵੰਬਰ ਨੂੰ ਇਹ ਜਗਰਾਤਾ ਅਸੀਂ ਕਰਾਉਂਦੇ ਆ। ਇਹ ਸਾਡਾ 13ਵਾਂ ਸਾਲਾਨਾ ਜਾਗਰਣ 5 ਨਵੰਬਰ 2025 ਨੂੰ ਅੱਜ ਹੋਣ ਜਾ ਰਿਹਾ।
ਕਿਹੜੀ ਕਿਹੜੀ ਪਾਰਟੀ ਹੈ ਇੱਥੇ ਗਾਇਕ ਆ?
ਇਸ ਵਿੱਚ ਸਾਡੇ ਚਾਚਾ ਜੀ ਨੇ ਜੋ ਮਹੰਤ ਨੇ, ਜੋਗਿੰਦਰਪਾਲ ਜੀ ਮਹੰਤ ਤੇ ਐਟਮਾਂ ਦੇ ਬਾਦਸ਼ਾਹ ਸੋਨੂ ਸੁਦਾਮਾ ਜੀ ਆ ਰਹੇ ਨੇ।
ਜੋਗਿੰਦਰ ਨਾਥ। ਵੈਸ਼ਨੋ ਸੇਵਕ ਸਭਾ ਵੱਲੋਂ ਬਾਬਾ ਦੀਨ ਦਿਆਲ ਕਲੋਨੀ ਦੇ ਵਿੱਚ ਸਾਲਾਨਾ 13ਵਾਂ ਜਗਰਾਤਾ ਜਿਹੜਾ ਉਹ ਕਰਾਇਆ ਜਾ ਰਿਹਾ। ਇਹਦੇ ਵਿੱਚ ਮਹੰਤ ਜਿਹੜੇ ਆ ਜੋਗਿੰਦਰਪਾਲ ਜੀ ਔਰ ਸਿੰਗਰ ਜਿਹੜਾ ਦਮਨ ਸ਼ਰਮਾ ਜੀ ਆ ਰਹੇ ਆ ਔਰ ਐਟਮਾਂ ਦੇ ਬਾਦਸ਼ਾਹ ਸੋਨੂ ਸੁਦਾਮਾ ਜੀ ਆ ਰਹੇ ਆ। ਤੇ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਦੇ ਵਿੱਚ ਪਹੁੰਚਣ ਤੇ ਜਾਗਰਣ ਦੇ ਵਿੱਚ ਆ ਕੇ ਜਿਹੜੀ ਉਹ ਮਹਾਰਾਣੀ ਦੀ ਭੇਟਾ ਸੁਣਨ ਤੇ ਗੁਣਗਾਨ ਸੁਣਨ।
ਮਾਂ ਵੈਸ਼ਨੋ ਸੇਵਕ ਸਭਾ ਵੱਲੋਂ ਹਰ ਸਾਲ ਦੀ ਤਰ੍ਹਾਂ ਜੋ ਪਿਛਲੇ 13 ਸਾਲਾਂ ਤੋਂ ਮਾਂ ਮਾਈ ਦੀ ਸੇਵਾ ਕੀਤੀ ਜਾ ਰਹੀ ਹੈ ਜਾਗਰਣ ਕਰਾ ਕੇ, ਅੱਜ ਫਿਰ 13ਵਾਂ ਜਾਗਰਣ ਸਾਰੇ ਭਰਾਵਾਂ ਨੇ ਰਲ ਮਿਲ ਕੇ ਕਰਾਇਆ ਆ। ਸਭ ਤੋਂ ਪਹਿਲਾਂ ਮੈਂ ਸਾਰੀ ਕਮੇਟੀ ਨੂੰ ਵਧਾਈ ਦੇਣਾ ਚਾਹੁੰਦਾ ਕਿ ਇਹ ਬੜਾ ਨੇਕ ਉਪਰਾਲਾ ਹੈ। ਇਸੇ ਮਾਂ ਮਾਈ ਦੀ ਕਿਰਪਾ ਪ੍ਰਾਪਤ ਹੁੰਦੀ ਹੈ।